ਪੰਦਰਾਂ ਦਸੰਬਰ ਦੀ ਗੱਲ ਆ, ਸਾਡੇ ਉਹ ਟੋਕੇ ਮਾਰ ਗਏ ਸੀ ਅਣਪਛਾਤੇ ਕੋਈ ਵਿੱਚ।
ਪੰਦਰਾਂ ਦਸੰਬਰ ਨੂੰ।
ਪੰਦਰਾਂ ਦਸੰਬਰ ਨੂੰ ਆ, ਹੁਣ ਦੇਖ ਲਓ ਕਿੰਨਾ ਫਰਵਰੀ ਚੱਲਦਾ ਪਿਆ ਵਾ।
ਮੋਟਰਸਾਈਕਲ ਰੋਕਿਆ, ਉਹਨਾਂ ਨੇ ਉੱਤਰ ਕੇ ਬਸ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ।
ਹਾਂ,
ਫਿਰ ਮੇਰੇ ਬੇਟੇ ਦੇ ਮਾਰੀ।
ਕੁਛ ਨਹੀਂ ਭਾਈ, ਕਾਰਨ ਕੋਈ ਵੀ ਨਹੀਂ, ਬਸ ਅਸੀਂ ਜਾ ਰਹੇ ਸੀ ਸਬਜ਼ੀ ਲੈਣ, ਮੈਂ ਤੇ ਮੇਰੇ ਡੈਡੀ ਅਸੀਂ ਜਾ ਰਹੇ ਸੀਗੇ। ਉਹ ਡੈਡੀ ਮੋਟਰਸਾਈਕਲ ਚਲਾ ਰਹੇ, ਉਹ ਪਿੱਛੋਂ ਦੀ ਹੋਰਨ ਤੇ ਹੋਰਨ ਮਾਰੀ ਗਏ ਆ। ਬਸ ਡੈਡੀ ਨੂੰ ਮੋਟਰਸਾਈਕਲ ਸਾਈਡ ਤੇ ਲਾਇਆ, ਰੋਕਿਆ ਵਾ, ਉਹ ਬਸ ਇੰਨੇ 'ਚ ਹੀ ਉੱਤਰ ਕੇ ਆ ਕੇ ਉਹਨਾਂ ਨੇ, ਮੈਂ ਡਿੱਗ ਗਿਆ, ਡੈਡੀ ਨੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਡੈਡੀ ਦੇ ਸਿਰ ਤੇ ਮਾਰੀਆਂ ਨੇ ਕਿਰਪਾਨਾਂ।
ਤੇ ਮਾਰਨ ਦਾ ਕਾਰਨ ਕੁਝ ਨਹੀਂ ਪਤਾ ਲੱਗਿਆ?
ਕੁਛ ਨਹੀਂ ਭਾਜੀ, ਕੋਈ ਕਾਰਨ ਨਹੀਂ। ਕਿੰਨੀ ਵਾਰ ਆਏ ਆ।
ਅੱਛਾ।
ਹਾਂਜੀ, ਪਰ ਉਹ ਕਦੇ ਫੋਨ ਕਰਦੇ ਸੀ, ਕਹਿੰਦੇ ਸੀ ਡਿਊਟੀ ਤੇ ਆ ਅਸੀਂ, ਇੱਧਰ ਆ ਕਿਤੇ ਹੋਰ, ਬਸ।
ਫਿਰ ਹੁਣ ਫਿਰ ਕਿਸੇ ਹੋਰ ਨੂੰ ਕੇਸ ਦਿੱਤਾ ਜੀ। ਉਹਦੀ ਰਾਤ ਕੱਲ ਉਹਨੂੰ ਫੋਨ ਕੀਤਾ, ਉਹ ਕਹਿੰਦਾ ਮੇਰੀ ਜੀ ਬਦਲੀ।
ਪਰ ਉਹ ਜਿਹੜਾ ਜਿਹੜੀ ਅਹ, ਥਾਣੇਦਾਰ ਕੋਲ, ਆਈਓ ਕੋਲ ਇਹਨਾਂ ਦੀ ਕੰਪਲੇਂਟ ਸੀ ਕਿ ਟ੍ਰਾਂਸਫਰ ਹੋ ਗਈ ਹੈ। ਟ੍ਰਾਂਸਫਰ ਹੋਣ ਕਰਕੇ ਉਹ ਇਹਨੂੰ ਮਿਲ ਨਹੀਂ ਸਕੇ ਨਾ ਮੇਰੇ ਕੋਲ। ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਮੈਡੀਕਲ ਰਿਪੋਰਟਾਂ ਚੈੱਕ ਕਰਕੇ ਜੋ ਕਾਨੂੰਨੀ ਵਾਰ- ਕਾਰਵਾਈ ਬਣਦੀ ਹੈ, ਉਹਦੇ ਆਪਾਂ ਅਮਲ ਚ ਲਿਆਵਾਂਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, Ludhiana ਦੇ ਡਿਵੀਜ਼ਨ ਨੰਬਰ ਸੱਤ ਦੇ ਬਾਹਰ ਖੜੇ ਹਾਂ, ਜਿੱਥੇ ਇੱਕ ਪਰਿਵਾਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਖੜਿਆ ਹੋਇਆ ਹੈ। ਸੋ ਦੱਸ ਦਈਏ ਕਿ ਪੰਦਰਾਂ ਦਸੰਬਰ ਵਾਲੇ ਦਿਨ ਜਿਹੜਾ ਦੇਖ ਸਕਦੇ ਹੋ ਕਿ ਉਹਦੇ ਨਾਲ ਜਿਹੜਾ ਹੈ ਭਾਣਾ ਵਾਪਰਦਾ ਤੇ ਉਸ ਤੋਂ ਬਾਅਦ ਹੁਣ ਤੱਕ ਲਗਾਤਾਰ ਥਾਣੇ ਦੇ ਜਿਹੜੇ ਆ ਉਹ ਚੱਕਰ ਲਗਾ ਰਿਹਾ, ਪਰ ਉਹਨੂੰ ਜਿਹੜਾ ਹੁਣ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ। ਸੋ ਗੱਲਬਾਤ ਕਰ ਲੈਣੇ ਕੀ ਸੀਗਾ ਮਾਮਲਾ, ਸੋ ਕੀ ਹੋਇਆ ਸੀਗਾ। ਭਾਈ ਨਾਮ ਕੀ ਹੈਗਾ? ਥਾਣੇ ਅੱਜ ਆਏ ਹੋ, ਖੜੇ ਹੋ, ਕੀ ਕਹਿਣਾ?
ਉਹੀ ਸੁਣਵਾਈ ਨਹੀਂ ਹੋਈ ਹੈ। ਪੰਦਰਾਂ ਦਸੰਬਰ ਦੀ ਗੱਲ ਆ, ਸਾਡੇ ਉਹ ਟੋਕੇ ਮਾਰ ਗਏ ਸੀ ਅਣਪਛਾਤੇ ਕੋਈ ਵਿੱਚ।
ਪੰਦਰਾਂ ਦਸੰਬਰ ਨੂੰ।
ਪੰਦਰਾਂ ਦਸੰਬਰ ਨੂੰ ਆ, ਹੁਣ ਦੇਖ ਲਓ ਕਿੰਨਾ ਫਰਵਰੀ ਚੱਲਦਾ ਪਿਆ ਵਾ।
ਤੇ ਕਿਸ ਏਰੀਆ ਦੇ ਵਿੱਚ ਤੁਹਾਡੇ ਨਾਲ ਤੁਹਾਡੇ ਤੇ ਹਮਲਾ ਕੀਤਾ ਗਿਆ?
ਆਦਰਸ਼ ਨਗਰੀ, ਤਿੰਨ ਨੰਬਰ ਗਲੀ, ਹਾਂਜੀ।
ਆਦਰ। ਅੱਛਾ ਜੀ, ਤੇ ਕਦੋਂ ਦੀ ਗੱਲ ਹੈ ਇਹ?
ਹਾਂਜੀ। ਆ ਪਿਛਲੇ ਸਾਲ ਜੀ, ਯਾਨੀ ਕਿ ਪੰਜ ਕੁ ਵਜੇ, ਪੰਜ ਸਾਢੇ ਪੰਜ ਵਜੇ ਦਾ ਟਾਈਮ ਸੀਗਾ।
ਸ਼ਾਮ ਦਾ?
ਹਾਂਜੀ, ਸ਼ਾਮ ਵਜੇ ਦਾ।
ਅੱਛਾ, ਤੇ ਮਤਲਬ ਇਹ ਸ਼ਾਮ ਨੂੰ ਦਾਤ ਵਗੈਰਾ ਜਿਹੜੇ ਤੁਸੀਂ ਕਹਿ ਰਹੇ ਹੋ ਮਾਰ ਕੇ ਗਏ ਸੀ, ਕਿਉਂ, ਮਤਲਬ ਕੀ ਕਾਰਨ ਸੀਗਾ?
ਹਾਂਜੀ। ਕੁਛ ਨਹੀਂ ਭਾਈ, ਕਾਰਨ ਕੋਈ ਵੀ ਨਹੀਂ, ਬਸ ਅਸੀਂ ਜਾ ਰਹੇ ਸੀ ਸਬਜ਼ੀ ਲੈਣ, ਮੈਂ ਤੇ ਮੇਰੇ ਡੈਡੀ ਅਸੀਂ ਜਾ ਰਹੇ ਸੀਗੇ। ਉਹ ਡੈਡੀ ਮੋਟਰਸਾਈਕਲ ਚਲਾ ਰਹੇ, ਉਹ ਪਿੱਛੋਂ ਦੀ ਹੋਰਨ ਤੇ ਹੋਰਨ ਮਾਰੀ ਗਏ ਆ। ਬਸ ਡੈਡੀ ਨੂੰ ਮੋਟਰਸਾਈਕਲ ਸਾਈਡ ਤੇ ਲਾਇਆ, ਰੋਕਿਆ ਵਾ, ਉਹ ਬਸ ਇੰਨੇ 'ਚ ਹੀ ਉੱਤਰ ਕੇ ਆ ਕੇ ਉਹਨਾਂ ਨੇ ਮਾਰ ਦਿੱਤੀ।
ਅੱਛਾ, ਤੇ ਤੁਸੀਂ ਉਦੋਂ ਪੁਲਿਸ ਬੁਲਾਈ ਸੀ ਮੌਕੇ ਤੇ, ਫੋਨ ਕੀਤਾ ਪੀਸੀਆਰ ਨੂੰ ਵਗੈਰਾ?
ਹਾਂਜੀ। ਨਹੀਂ, ਉਦੋਂ ਕੁਛ ਨਹੀਂ ਭਾਈ, ਮੈਂ ਬੇਹੋਸ਼ ਹੀ ਹੋ ਗਿਆ ਸੀਗਾ।
ਅੱਛਾ,
ਮੇਰੇ ਸੱਟ ਹੀ ਬੁਆ, ਇੱਥੇ ਪੂਰੇ ਟਾਂਕੇ ਲੱਗੇ ਪਏ ਆ ਹਜੇ ਵੀ ਚੱਕ।
ਤੇ ਡੈਡੀ ਕਿੱਥੇ ਨੇ?
ਡੈਡੀ ਆ ਖੜੇ ਮੇਰੇ।
ਅੱਛਾ,
ਇਹਨਾਂ ਦੇ ਵੀ ਸਿਰ ਤੇ, ਡੈਡੀ ਦੇ ਜੋ ਡੈਡੀ ਨੂੰ ਮੈਂ ਡਿੱਗ ਗਿਆ, ਡੈਡੀ ਨੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਡੈਡੀ ਦੇ ਸਿਰ ਤੇ ਮਾਰੀਆਂ ਨੇ ਕਿਰਪਾਨਾਂ।
ਤੇ ਮਾਰਨ ਦਾ ਕਾਰਨ ਕੁਝ ਨਹੀਂ ਪਤਾ ਲੱਗਿਆ?
ਕੁਛ ਨਹੀਂ ਭਾਜੀ, ਕੋਈ ਕਾਰਨ ਨਹੀਂ।
ਅੱਛਾ,
ਹਾਂਜੀ, ਵੀਡੀਓ ਪਈ ਆ, ਅਸੀਂ ਵੀਡੀਓ ਉਹਦੇ ਤੇ ਤੁਸੀਂ ਖੁਦ ਹੀ ਦੇਖ ਲਈਓ।
ਤੇ ਮਤਲਬ ਕਿੰਨੇ ਜਣੇ ਸੀਗੇ ਉਹ, ਕਿੰਨੀ ਮੋਟਰਸਾਈਕਲ?
ਦੋ ਤਿੰਨ ਮੋਟਰਸਾਈਕਲ ਸੀਗੇ, ਐਕਟਿਵਾ ਸੀਗੀ ਇੱਕ।
ਅੱਛਾ, ਤੇ ਇੱਥੇ ਕਿਹਦੇ ਕੋਲ ਕੇਸ ਆ ਡਿਵੀਜ਼ਨ ਨੰਬਰ ਸੱਤ?
ਹਾਂਜੀ। ਇੱਥੇ ਹੀ ਹਰਿੰਦਰਪਾਲ ਸਰ ਜੀ ਸੀਗੇ।
ਅੱਛਾ, ਤੇ ਤੁਸੀਂ ਆਏ ਹੋ ਇਹਨਾਂ ਕੋਲ ਦੁਬਾਰਾ ਵੀ ਆਏ ਹੋ?
ਹਾਂਜੀ। ਹਾਂਜੀ ਹਾਂਜੀ, ਆਏ ਹਾਂ ਅਸੀਂ, ਕਿੰਨੀ ਵਾਰ ਆਏ ਹਾਂ।
ਅੱਛਾ।
ਹਾਂਜੀ, ਪਰ ਉਹ ਕਦੇ ਫੋਨ ਕਰਦੇ ਸੀ, ਕਹਿੰਦੇ ਸੀ ਡਿਊਟੀ ਤੇ ਆ ਅਸੀਂ, ਇੱਧਰ ਆ ਕਿਤੇ ਹੋਰ, ਬਸ ਇੰਨੇ ਗੇੜੇ ਕੱਢਦੇ ਹੋਏ ਅੱਜ ਤੱਕ ਦੇਖ ਲਓ ਕੋਈ।
ਅੱਛਾ, ਤੇ ਹੁਣ ਤੱਕ ਕੋਈ ਸੁਣ ਕੀ ਲੱਗਦਾ ਨਹੀਂ ਹੈਗਾ ਵੀ ਪ੍ਰਸ਼ਾਸਨ ਲਗਾਤਾਰ ਇੱਕ ਪਾਸੇ ਮੁਸਤੈਦ ਹੈ, ਚਲਾਕੀ ਨਾਲ ਕੰਮ ਵੀ ਕਰ ਰਿਹਾ, ਤਾਂ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਜਿੱਦਾਂ ਕਿ ਪੰਦਰਾਂ ਤਰੀਕ ਦਾ ਜਿਹੜਾ ਮਾਮਲਾ ਸੀਗਾ, ਸੋ ਅੱਜ ਹੁਣ ਫਰਵਰੀ ਚੱਲ ਰਹੀ ਹੈ, ਸੋ ਫਰਵਰੀ ਦਾ ਮਹੀਨਾ ਚੱਲਣਾ ਸ਼ੁਰੂ ਹੋ ਗਿਆ, ਅੱਧਾ ਮਹੀਨਾ ਇਹ ਵੀ ਨਿਕਲ ਗਿਆ ਤੇ ਹੁਣ ਤੱਕ ਜਿਹੜੀ ਹੈ ਕੋਈ ਕਾਰਵਾਈ ਨਹੀਂ ਕੀਤੀ।
ਹਾਂਜੀ, ਕੋਈ ਸੁਣਵਾਈ। ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਮੰਗ ਆਹੀ, ਇਨਸਾਫ ਕਰੋ ਜੀ, ਦੋਸ਼ੀਆਂ ਨੂੰ ਫੜੋ।
ਅੱਛਾ, ਤੇ ਡੈਡੀ ਤੁਹਾਡੇ ਨਾਲ?
ਹਾਂਜੀ, ਡੈਡੀ ਮੇਰੇ।
ਕੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ।
ਅੱਛਾ ਜੀ, ਕੀ ਹੋਇਆ ਸੀਗਾ?
ਹੋਇਆ ਕਿ ਜੀ ਅਸੀਂ ਜਾ ਰਹੇ ਸੀ, ਮੈਂ ਤੇ ਮੇਰਾ ਬੇਟਾ ਸਬਜ਼ੀ ਲੈਣ ਜਾ ਰਹੇ ਸੀ ਤੇ ਰਸਤੇ 'ਚ ਹੌਰਨ ਤੇ ਹੌਰਨ ਮਾਰਿਆ।
ਜੀ
ਮੈਂ ਮੋਟਰਸਾਈਕਲ ਰੋਕ ਲਿਆ, ਮੈਂ ਕਿਹਾ ਤੁਸੀਂ ਲੰਘ ਜਾਓ। ਬਸ ਮੈਂ ਮੋਟਰਸਾਈਕਲ ਰੋਕਿਆ, ਉਹਨਾਂ ਨੇ ਉੱਤਰ ਕੇ ਬਸ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ।
ਹਾਂ,
ਫਿਰ ਮੇਰੇ ਬੇਟੇ ਦੇ ਮਾਰੀ, ਇਹ ਬੇਹੋਸ਼ ਹੋ ਕੇ ਥੱਲੇ ਡਿੱਗ ਗਿਆ।
ਅੱਛਾ ਜੀ,
ਮੈਂ ਗਿਆ, ਮੈਂ ਜਾ ਕੇ ਇੱਦਾਂ ਫੜੀ ਆ, ਮੇਰੇ ਇੱਕ ਪਹਿਲਾਂ ਮਾਰੀ, ਉਹ ਉਹਨੇ ਖਿੱਚ ਲਈ।
ਅੱਛਾ
ਫਿਰ ਮੈਂ ਦੂਜੀ ਮਾਰੀ, ਮੈਂ ਉਹਦਾ ਹੱਥ ਫੜ ਲਿਆ।
ਅੱਛਾ।
ਜਦੋਂ ਮੈਂ ਉਹਦਾ ਹੱਥ ਫੜ ਲਿਆ ਤਾਂ ਫਿਰ ਉਹਨੇ ਮੋਟਰਸਾਈਕਲ ਤੋਂ ਉੱਤਰ ਗਿਆ।
ਹੂੰ
ਮੋਟਰਸਾਈਕਲ ਉੱਤਰ ਕੇ ਮੈਂ ਕਿਹਾ ਹੁਣ ਤੂੰ ਕਿੱਥੇ ਜਾਏਗਾ? ਫਿਰ ਉਹਨੇ ਜੀ ਉਹਦੇ ਜਿਹੜਾ ਅੱਗੇ ਸੀ ਕੋਈ ਮੋਟਰਸਾਈਕਲ ਤੇ ਬੈਠਾ, ਉਹ ਉੱਤਰ ਕੇ ਆਇਆ।
ਹੂੰ ਹੂੰ ਹਾਂ
ਉਹਦੇ ਕੋਲ ਵੱਡੀ ਸਾਰੀ ਕਿਰਪਾਨ ਸੀਗੀ, ਉਹ ਉਹਨੇ ਫਿਰ ਮੇਰੇ ਮਾਰੀਆਂ, ਬਹੁਤ ਮਾਰੀਆਂ।
ਜੀ, ਹਾਂ।
ਮੇਰੇ ਬੈਗ ਪਾਇਆ ਸੀ, ਕਿੱਟ ਪਾਈ ਸੀ, ਉਹਦੇ ਕਰਕੇ ਮੇਰਾ ਕੁਛ ਬਚਾਅ ਹੋ ਗਿਆ। ਫਿਰ ਇੱਕ ਕਿਰਪਾਨ ਉਹਨੇ ਮੇਰੇ ਸਿਰ 'ਚ ਮਾਰੀ, ਮੇਰਾ ਸਿਰ ਫਟ ਗਿਆ। ਫਿਰ ਖੂਨ ਖੂਨ ਹੋ ਗਿਆ ਜੀ ਉੱਥੇ। ਫਿਰ
ਤੇ ਤੁਸੀਂ ਉਦੋਂ ਐਮ ਆਰ ਐਲ ਵਗੈਰਾ ਕਢਾਈ ਸੀ ਕਿ ਸਿਵਲ ਦੇ ਵਿੱਚੋਂ?
ਹਾਂਜੀ, ਕਟਾਈ ਕਟਾਈ ਜੀ।
ਤੇ ਹੁਣ ਤੱਕ ਤੁਸੀਂ ਹੁਣ ਥਾਣੇ ਦੇ ਬਾਹਰ ਖੜੇ ਹੋ, ਅੱਜ ਫਰਵਰੀ ਦਾ ਮਹੀਨਾ ਚੱਲ ਰਿਹਾ ਹੈ ਤੇ ਪੰਦਰਾਂ ਤਰੀਕ ਨੂੰ ਜਿਹੜਾ ਤੁਹਾਡੇ ਨਾਲ ਭਾਣਾ ਵਾਪਰਿਆ ਸੀਗਾ, ਤੇ ਉਸ ਤੋਂ ਬਾਅਦ ਤੁਸੀਂ ਇੰਸਪੈਕਟਰ ਨੂੰ ਮਿਲੇ ਹੋ ਇੱਥੇ ਥਾਣੇ, ਹੋਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਕਿਤੇ?
ਇਸ ਤਰ੍ਹਾਂ ਸੀ ਜੀ, ਪਹਿਲਾਂ ਸੀਗਾ ਜਿਹਦੇ ਕੋਲ ਸਾਡਾ ਕੇਸ, ਉਹ ਕਹਿੰਦੇ ਸੀ ਵੀ ਮੇਰੀ ਅੱਜ ਰਾਤ ਦੀ ਡਿਊਟੀ ਆ, ਅੱਜ ਮੇਰੀ ਵੋਟਾਂ 'ਚ ਡਿਊਟੀ ਆ, ਅੱਜ ਮੈਂ ਆ ਨਹੀਂ ਸਕਦਾ, ਅੱਜ ਮੇਰੀ ਰਾਤ ਆ।
ਜੀ ਜੀ,
ਇਸ ਤਰ੍ਹਾਂ ਕਰਕੇ ਲਾਰੇ ਲੱਪੇ ਲੱਗਦੇ ਰਹੇ ਸਾਨੂੰ। ਫਿਰ ਹੁਣ ਫਿਰ ਕਿਸੇ ਹੋਰ ਨੂੰ ਕੇਸ ਦਿੱਤਾ ਜੀ, ਉਹਦੀ ਰਾਤ ਕੱਲ੍ਹ ਉਹਨੂੰ ਫੋਨ ਕੀਤਾ, ਉਹ ਕਹਿੰਦਾ ਮੇਰੀ ਜੀ ਬਦਲੀ ਹੋ ਗਈ।
ਅੱਛਾ ਜੀ।
ਹਾਂਜੀ, ਹੁਣ ਦੇਖਦੇ ਹਾਂ ਹੁਣ ਕੇਸ ਕਿਹਦੇ ਕੋਲ ਜਾਂਦਾ ਜੀ।
ਨਹੀਂ ਤੇ ਤੁਸੀਂ ਇਸ ਮਾਮਲੇ ਦੌਰਾਨ ਐਸਐਚਓ ਨੂੰ ਮਿਲੇ ਨਹੀਂ?
ਨਹੀਂ ਜੀ, ਐਸਐਚਓ ਨਹੀਂ।
ਹੁਣ ਤੱਕ ਨਹੀਂ ਮਿਲੇ।
ਨਹੀਂ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ, ਜਿਹੜੇ ਦੋਸ਼ੀ ਆ ਸ਼ਰੇਆਮ ਘੁੰਮ ਰਹੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ, ਉਹਨੂੰ ਫੜਿਆ ਜਾਵੇ।
ਤੇ ਮਤਲਬ ਕਿਸੇ ਨਾਲ ਕੋਈ ਰੰਜਿਸ਼ ਵਗੈਰਾ ਸੀਗੀ ਜਾਂ ਉਹ ਅ, ਅਣਪਛਾਤੇ ਵਿਅਕਤੀ ਸੀਗੇ? ਕੌਣ ਸੀਗੇ ਅਣਪਛਾਤੇ?
ਅਣਪਛਾਤੇ ਵਿਅਕਤੀ ਸੀ। ਹਾਂਜੀ, ਉਹ ਨੌ ਜਣੇ ਸੀ।
ਕਿੰਨੇ ਜਣੇ ਸੀਗੇ ਤਕਰੀਬਨ? ਅੱਛਾ, ਤੇ ਬਿਲਕੁਲ ਸੋ ਦੇਖ ਸਕਦੇ ਹੋ ਕਿ ਪਰਿਵਾਰ ਸਾਡੇ ਨਾਲ ਮੌਜੂਦ ਹੈ ਇਸ ਟਾਈਮ ਡਿਵੀਜ਼ਨ ਨੰਬਰ ਸੱਤ ਦੇ ਬਾਹਰ ਖੜਾ, ਜਿੱਥੇ ਪਰਿਵਾਰ ਵੱਲੋਂ ਕਿਹਾ ਜਾਂਦਾ ਕਿ ਪੰਦਰਾਂ ਦਸੰਬਰ ਨੂੰ ਜਿਹੜਾ ਉਹਨਾਂ ਦੇ ਨਾਲ ਜਿਹੜਾ ਇਹ ਭਾਣਾ ਵਾਪਰਦਾ ਹੈ। ਸੋ ਮੋਟਰਸਾਈਕਲ ਸਵਾਰ ਨੌਜਵਾਨ ਜਿਹੜੇ ਆਉਂਦੇ ਨੇ ਤਾਂ ਖੁੱਲੇ ਆਮ ਉਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ ਹੈ ਇਸ ਪਰਿਵਾਰ ਦੇ ਉੱਤੇ। ਸੋ ਪਿਓ ਪੁੱਤ ਜਿਹੜੇ ਹੁੰਦੇ ਨੇ ਲਗਾਤਾਰ ਪੰਦਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਤਾਂ ਡਿਵੀਜ਼ਨ ਨੰਬਰ ਦੇ ਵਿੱਚ ਦੱਸ ਦਈਏ ਕਿ ਸੱਤ ਦੇ ਬਾਹਰ ਇਹ ਖੜੇ ਨੇ। ਹਾਲਾਂਕਿ ਉਹਨਾਂ ਵੱਲੋਂ ਇਹ ਗੱਲ ਵੀ ਸਾਹਮਣੇ ਰੱਖੀ ਗਈ ਕਿ ਜਿਹਨਾਂ ਕੋ ਕੇਸ ਸੀਗਾ ਉਹਨਾਂ ਦੀ ਕਈ ਅ, ਬਦਲੀ ਵੀ ਹੋ ਗਈ, ਤਾਂ ਅ, ਪਹਿਲਾਂ ਜਿਹਨਾਂ ਕੋ ਕੇਸ ਸੀਗਾ ਸ਼ੁਰੂਆਤ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਡਿਊਟੀ ਕਿਤੇ ਨਾ ਕਿਤੇ ਲੱਗੀ ਹੁੰਦੀ ਸੀ। ਹਾਲਾਂਕਿ ਇੱਕ ਵਾਰੀ ਗੱਲ ਕਰੀਏ ਤਾਂ ਪ੍ਰਸ਼ਾਸਨ ਜਿਹੜਾ ਲਗਾਤਾਰ ਮੁਸਤੈਦ ਆ, ਚਲਾਕੀ ਨਾਲ ਕੰਮ ਵੀ ਕਰ ਰਿਹਾ, ਤਾਂ ਲਗਾਤਾਰ ਅ, ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਕੋਲ ਜਿਹੜਾ ਕਈ ਕੇਸਿਸ ਇਦਾਂ ਦੇ ਜਿਹੜੇ ਆ ਉਹ ਪਏ ਹੋਏ ਨੇ। ਹਾਲਾਂਕਿ ਲਗਾਤਾਰ ਪੁਲਿਸ ਵੱਲੋਂ ਕੰਮ ਵੀ ਕੀਤਾ ਜਾਂਦਾ ਨੇ, ਪਰ ਕਿਤੇ ਨਾ ਕਿਤੇ ਕੁਝ ਪਰਿਵਾਰ ਇਦਾਂ ਦੇ ਵੀ ਹੈਗੇ ਨੇ ਜਿਨ੍ਹਾਂ ਵੱਲੋਂ ਦੱਸ ਦਈਏ ਕਿ ਪੰਦਰਾਂ ਤਰੀਕ ਪੰਦਰਾਂ ਦਸੰਬਰ ਦਾ ਜਿਹੜਾ ਸਮਾਂ ਸੀਗਾ, ਤਾਂ ਹੁਣ ਫਰਵਰੀ ਦਾ ਜਿਹੜਾ ਮਹੀਨਾ ਵਾ, ਸੋ ਪੰਦਰਾਂ ਫਰਵਰੀ ਵੀ ਜਿਹੜੀ ਹੈ ਲੰਘ ਚੁੱਕੀ। ਹਾਲਾਂਕਿ ਹੁਣ ਤੱਕ ਜਿਹੜੀ ਹੈ ਕੋਈ ਸੁਣਵਾਈ ਨਹੀਂ ਇਸ ਮਾਮਲੇ ਦੌਰਾਨ ਜਿਹੜੀ ਕੀਤੀ ਗਈ। ਸੋ ਐਸਐਚਓ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਇਨਸਾਫ ਜਿਹੜਾ ਇਸ ਪਰਿਵਾਰ ਨੂੰ ਦਿੱਤਾ ਜਾਊਗਾ, ਤਾਂ ਪਰਿਵਾਰ ਨੂੰ ਕੀ ਇਨਸਾਫ ਹੈ ਜਿਹੜਾ ਡਿਵੀਜ਼ਨ ਨੰਬਰ ਸੱਤ ਤੋਂ ਮਿਲੂਗਾ। ਸਰ, ਇੱਕ ਮਾਮਲਾ ਆਇਆ ਸੀਗਾ ਹਰਵਿੰਦਰ ਵਜੋਂ, ਜਿਹਦੇ ਵੱਲੋਂ ਕਿਹਾ ਜਾਂਦਾ ਕਿ ਪੰਦਰਾਂ ਤਰੀਕ ਨੂੰ ਉਹਨੇ ਕੰਪਲੇਂਟ ਦਿੱਤੀ ਸੀ ਕਿ ਪੰਦਰਾਂ ਦਸੰਬਰ ਨੂੰ, ਤੇ ਉਸ ਤੋਂ ਬਾਅਦ ਉਹ ਤੁਹਾਡੇ ਕੋਲ ਨਹੀਂ ਆਇਆ ਤੇ ਉਹਦੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ।
ਹਾਂ, ਜਿਹੜੇ ਹੁਣੀ ਮੈਨੂੰ ਉਹਨਾਂ ਨੇ ਆ ਕੇ ਦੱਸਿਆ ਵੀ ਆਹ ਗੱਲ ਹੋਈ ਹੈ, ਪਰ ਉਹ ਪਹਿਲਾਂ ਮੇਰੇ ਕੋਲ ਆਏ ਨਹੀਂ ਗੇ ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਤੂੰ ਮੇਰੇ ਕੋਲ ਆਉਣਾ ਚਾਹੀਦਾ ਸੀਗਾ। ਤੇ ਹੁਣ ਆਪਾਂ ਉਹਦੀ ਤਹਿਕੀਕਾਤ ਕਰ ਰਹੇ ਹਾਂ। ਹੁਣੇ ਹੀ ਮੈਂ ਸਾਰਾ ਉਹਨਾਂ ਐਡਰੈਸ ਵਗੈਰਾ ਲੈ ਲਿਆ ਤੇ ਹੁਣੇ ਜੋ ਬਣਦੀ ਕਾਰਵਾਈ ਆਪਾਂ ਨੂੰ ਕਰਦੇ।
ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਰਸਤੇ ਦੇ ਵਿੱਚ ਜਾ ਰਹੇ ਸੀ ਅਣਪਛਾਤੀ ਵਿਅਕਤੀਆਂ ਵੱਲੋਂ ਸਿੱਧਾ ਹਮਲਾ ਕੀਤਾ ਗਿਆ।
ਉਹ ਉਹ ਮੈਂ ਵੀਡੀਓ ਦੇਖ ਲਈ ਹੈ, ਪਰ ਉਹ ਜਿਹੜਾ ਜਿਹੜੇ ਤ- ਥਾਣੇਦਾਰ ਕੋਲ, ਆਈਓ ਕੋਲ ਇਹਨਾਂ ਦੀ ਕੰਪਲੇਂਟ ਸੀ, ਉਹਦੀ ਟ੍ਰਾਂਸਫਰ ਹੋ ਗਈ ਹੈ। ਟ੍ਰਾਂਸਫਰ ਹੋਣ ਕਰਕੇ ਉਹ ਇਹਨੂੰ ਮਿਲ ਨਹੀਂ ਸਕੇ, ਨਾ ਮੇਰੇ ਕੋਲ ਆਏ।
ਤੇ ਸਰ, ਕੀ ਕਾਰਵਾਈ ਕੀਤੀ ਜਾਊਗੀ ਹੁਣ ਤੁਹਾਡੇ ਨਿਗਾਹ ਦੇ ਵਿੱਚ ਆਇਆ ਤੇ ਕੀ ਇਨਸਾਫ ਦਿੱਤਾ ਜਾਊ?
ਜੋ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਮੈਡੀਕਲ ਰਿਪੋਰਟਾਂ ਚੈੱਕ ਕਰਕੇ ਜੋ ਕਾਨੂੰਨੀ ਵਾਰ- ਕਾਰਵਾਈ ਬਣਦੀ ਹੈ, ਆਪਾਂ ਅਮਲ ਚ ਲਿਆਦਾ।
ਤੇ ਸਰ, ਇਦਾਂ ਦੇ ਪਰਿਵਾਰਾਂ ਨੂੰ ਕੀ ਅ, ਅਪੀਲ ਕਰੂੰਗੇ ਜਿਹੜੇ ਪਰਿਵਾਰ ਜਿਹੜੇ ਨੇ ਕੰਪਲੇਂਟ ਲਿਖਾ ਦਿੰਦੇ ਨੇ, ਮੁੜ ਕੇ ਥਾਣੇ ਦੇ ਵਿੱਚ ਨਹੀਂ ਆਉਂਦੇ ਤੇ ਉਸ ਤੋਂ ਬਾਅਦ ਦੋ ਮਹੀਨੇ ਬਾਅਦ ਆਉਣਗੇ ਤੇ ਉਸ ਤੋਂ ਬਾਅਦ ਕਹਿਣਗੇ ਸਾਡੀ ਸੁਣਵਾਈ ਨਹੀਂ ਹੁੰਦੀ, ਇਹਨਾਂ ਪਰਿਵਾਰਾਂ ਨੂੰ ਕੀ ਕਹਿਣਾ?
ਨਹੀਂ, ਆਪਾਂ ਤਾਂ ਇਹੀ ਕਵਾਂਗੇ ਵੀ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤੁਰੰਤ ਸਾਡੇ ਧਿਆਨ ਚ ਲਿਆਓ, ਆਈਓ ਨੂੰ ਮਿਲੋ, ਆਈਓ ਨਹੀਂ ਮਿਲਦਾ ਮੈਨੂੰ ਮਿਲੋ, ਮੈਂ ਇੱਥੇ ਚੌਵੀ ਆਵਰ ਮਿਲ ਬੈਠਦਾ। ਜਦੋਂ ਮਰਜ਼ੀ ਆਣਗੇ, ਆਪਾਂ ਉਸੇ ਟਾਈਮ ਜੋ ਬਣਦੀ ਕਾਰਵਾਈ ਪਹਿਲਾਂ ਵੀ ਕਰਦੇ ਆ, ਆਪਾਂ ਹੁਣ ਵੀ ਕਰਾਂਗੇ, ਕੋਈ ਚੱਕਰ ਨਹੀਂ।
ਠੀਕ।
ਹਾਂ।
ਬਿਲਕੁਲ, ਸੋ ਦੱਸ ਦਈਏ ਜਿਹੜਾ ਪਰਿਵਾਰ ਥਾਣੇ ਦੇ ਬਾਹਰ ਪਹੁੰਚਿਆ ਸੀਗਾ, ਸੋ ਇਸ ਮਾਮਲੇ ਦੌਰਾਨ ਜਦੋਂ ਐਸਐਚਓ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਜਿਹੜੀ ਹੈ ਸਾਹਮਣੇ ਰੱਖੀ ਗਈ ਹੈ ਕਿ ਪਰਿਵਾਰ ਜਿਹੜਾ ਸੀਗਾ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਰੂਬਰੂ ਨਹੀਂ ਹੋਇਆ ਸੀਗਾ, ਜਿਸ ਦੌਰਾਨ ਉਹਨਾਂ ਦੇ ਮਾਮਲਾ ਜਿਹੜਾ ਨੋਂਦ ਵਿੱਚ ਨਹੀਂ ਸੀਗਾ। ਹਾਲਾਂਕਿ ਜਿਸ ਆਈਓ ਦੇ ਕੋਲ ਕੇਸ ਸੀਗਾ, ਉਹਨਾਂ ਦਾ ਵੀ ਜਿਹੜਾ ਤਬਾਦਲਾ ਇਸ ਅ, ਥਾਣੇ ਜਿਹੜਾ ਟਰਾਂਸਫਰ ਹੋ ਚੁੱਕਿਆ ਹੋਇਆ ਸੀਗਾ। ਸੋ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਹੁਣ ਉਹਨਾਂ ਦੇ ਨੋਂਦ ਵਿੱਚ ਗਿਆ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਪਰਿਵਾਰ ਨੂੰ ਜਿਹੜਾ ਪੂਰਾ ਇਨਸਾਫ ਜਿਹੜਾ ਦਿੱਤਾ ਜਾਊਗਾ, ਤਾਂ ਮਾਮਲੇ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਜਾਰੀ ਹੈ। ਸੋ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।